ਸਾਹਿਬਾਨ, ਸੰਤ ਮਹਾਪੁਰਸ਼, ਧਾਰਮਿਕ ਰਾਜਨੀਤਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਬੱਚੇ, ਬਜ਼ੁਰਗ, ਨੌਜਵਾਨ, ਮਾਤਾਵਾਂ, ਬੀਬੀਆਂ, ਭੈਣਾਂ, ਰਾਗੀ, ਢਾਡੀ, ਕਵੀਸ਼ਰ, ਪ੍ਰਚਾਰਕ ਵੀਰ, ਪੱਤਰਕਾਰ, ਪੰਚ, ਸਰਪੰਚ, ਜੋ ਵੱਡੀ ਗਿਣਤੀ ਦੇ ਵਿੱਚ ਬਰਗਾੜੀ ਦੀ ਦਾਣਾ ਮੰਡੀ ਵਿੱਚ ਅੱਜ ਇਨਸਾਫ ਮੋਰਚੇ ਦੇ ਵਿੱਚ ਆਪਣਾ ਸਮਰਥਨ ਦੇਣ ਵਾਸਤੇ, ਹਾਜ਼ਰੀਆਂ ਲਵਾਉਣ ਵਾਸਤੇ ਬਰਗਾੜੀ ਇਨਸਾਫ ਮੋਰਚੇ ਦੇ 97ਵੇਂ ਦਿਨ ਤੇ ਪਹੁੰਚੇ ਆ। ਸਰਬੰਸਦਾਨੀ ਅੰਮ੍ਰਿਤ ਦੇ ਦਾਤੇ ਕਲਗੀਆਂ ਵਾਲੇ ਪਾਤਸ਼ਾਹ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਾਹਿਨਸ਼ਾਹ ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਗੁਰ ਫਤਿਹ ਦੀ ਸਾਂਝ, ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਹੋਏ ਬੁਲੰਦ ਆਵਾਜ਼ ਵਿੱਚ ਕਰਨਾ ਕਰੋ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਜਿੱਥੇ ਤੱਕ ਆਵਾਜ਼ ਜਾਂਦੀ ਹੈ, ਸਾਰੇ ਮਾਈ ਭਾਈ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰੋ ਅਤੇ ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਪ ਸਾਰਿਆਂ ਨੂੰ ਪਤਾ ਕਿ ਬਰਗਾੜੀ ਦੀ ਦਾਣਾ ਮੰਡੀ ਵਿੱਚ ਇਹ ਇਨਸਾਫ ਮੋਰਚਾ ਜੋ 1 ਜੂਨ ਤੋਂ ਆਪ ਸਾਰਿਆਂ ਦੇ ਸਹਿਯੋਗ ਨਾਲ ਸਰਬੱਤ ਖਾਲਸਾ ਜਥੇਦਾਰਾਂ ਵੱਲੋਂ ਆਰੰਭ ਕੀਤਾ ਗਿਆ, ਜੋ ਅੱਜ 97 ਦਿਨ ਵਿੱਚ ਦਾਖਲ ਹੋਇਆ ਹੈ। ਮਾਝੇ ਮਾਲਵੇ ਦੁਆਬੇ ਚੋਂ, ਵੱਖ-ਵੱਖ ਸਟੇਟਾਂ ਤੇ ਵਿਦੇਸ਼ਾਂ ਚੋਂ ਵੀ ਸੰਗਤਾਂ ਵੱਡੀ ਗਿਣਤੀ ਵਿੱਚ ਜਥਿਆਂ ਦੇ ਰੂਪ ਕਾਫਲੇ ਬੰਨ੍ਹ ਬੰਨ੍ਹ ਕੇ ਹਾਜ਼ਰੀ ਲਗਵਾ ਰਹੀਆਂ ਨੇ। ਔਰ ਸਿੱਖ ਸੰਗਤਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਧਾਰਮਿਕ ਰਾਜਨੀਤਿਕ ਜਥੇਬੰਦੀਆਂ, ਸਭਾ ਸੁਸਾਇਟੀਆਂ ਤਨ ਮਨ ਧਨ ਦੇ ਨਾਲ ਇਸ ਮੋਰਚੇ ਦਾ ਸਮਰਥਨ ਕਰ ਰਹੀਆਂ। ਅਸੀਂ ਆਪ ਸਾਰਿਆਂ ਦਾ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਜਥੇਦਾਰ ਭਾਈ ਧਿਆਨ ਸਿੰਘ ਜੀ ਮੰਡ, ਜਥੇਦਾਰ ਭਾਈ ਅਮਰੀਕ ਸਿੰਘ ਅਜਨਾਲਾ ਤੇ ਦਾਸ ਆਪਣੇ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ। ਗੁਰੂ ਪਿਆਰਿਓ, ਜਿਨ੍ਹਾਂ ਨੇ ਤਨ ਮਨ ਧਨ ਦੇ ਨਾਲ ਸਹਿਯੋਗ ਦੇ ਕੇ ਇਸ ਮੋਰਚੇ ਨੂੰ ਸਫਲਤਾ ਵਾਲੇ ਪਾਸੇ ਤੋਰਿਆ।
ਆਪ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਮੋਰਚਾ ਨਿਰੰਤਰ ਚੱਲ ਰਿਹਾ, ਦਿਨ ਰਾਤ ਗੁਰਬਾਣੀ, ਕਥਾ, ਕੀਰਤਨ, ਇਤਿਹਾਸ ਦੇ ਪ੍ਰਵਾਹ ਚੱਲ ਰਹੇ ਹੈ। ਰਾਗੀ, ਢਾਡੀ, ਸੰਤ, ਮਹਾਪੁਰਸ਼, ਪ੍ਰਚਾਰਕ ਜੋ ਸਮੇਂ-ਸਮੇਂ ਦਿਨ ਰਾਤ ਹਾਜ਼ਰੀਆਂ ਲਵਾ ਕੇ ਸਿੱਖ ਸੰਗਤਾਂ ਨੂੰ ਗੁਰੂ ਚਰਨਾਂ ਨਾਲ ਜੁੜਨ ਦੀ ਪ੍ਰੇਰਣਾ ਦੇ ਰਹੇ ਹੈ ਔਰ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਹੈ। ਹਰ ਐਤਵਾਰ ਅੰਮ੍ਰਿਤ ਸੰਚਾਰ ਹੋ ਰਿਹਾ ਹੈ। ਬੇਅੰਤ ਪ੍ਰਾਣੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਕੇ ਜਹਾਜ਼ੇ ਚੜ੍ਹ ਰਹੇ ਹੈ। ਇਹ ਸਭ ਆਪ ਦੇ ਸਹਿਯੋਗ ਦੇ ਨਾਲ, ਜਿਨ੍ਹਾਂ ਨੇ ਪਹਿਲੇ ਦਿਨ ਤੋਂ ਹੀ ਸਾਡਾ ਸਹਿਯੋਗ ਦਿੱਤਾ ਹੈ। ਜਥੇਦਾਰ ਭਾਈ ਧਿਆਨ ਸਿੰਘ ਮੰਡ ਜੋ ਲਗਾਤਾਰ ਦਿਨ ਰਾਤ ਡਟ ਕੇ ਬੈਠੇ ਆ ਮੋਰਚੇ ਤੇ ਦਾਣਾ ਮੰਡੀ ਵਿੱਚ, ਆਪ ਸਾਰੇ ਦੂਰ ਦੁਰਾਡਿਆਂ ਤੋਂ ਸਹਿਯੋਗ ਦੇਣ ਵਾਸਤੇ ਪਹੁੰਚਦੇ ਆ। ਔਰ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਜੋ ਪਹਿਲੇ ਦਿਨ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਯੂਨਾਈਟਿਡ ਅਕਾਲੀ ਦਲ, ਸੁਤੰਤਰ ਅਕਾਲੀ ਦਲ, ਅਕਾਲੀ ਦਲ 1920, ਦਲ ਖਾਲਸਾ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀਆਂ, ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ, ਪੰਥਕ ਸੇਵਾ ਲਹਿਰ ਦਾਦੂ ਸਾਹਿਬ, ਬਹੁਤ ਸਾਰੇ ਗੱਤਕਾ ਪਾਰਟੀਆਂ ਔਰ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਪੰਜਾਬ, ਆਪਣਾ ਪੰਜਾਬ ਪਾਰਟੀ ਪੰਜਾਬ, ਜੈ ਜਵਾਨ ਜੈ ਕਿਸਾਨ ਪਾਰਟੀ ਪੰਜਾਬ ਔਰ ਮੂਲ ਨਿਵਾਸੀ ਬਾਮਸੇਫ ਵਾਲੇ ਗੁਰਮੁਖ ਪਿਆਰੇ ਵੀਰ, ਲੋਕ ਜਨ ਸ਼ਕਤੀ ਪਾਰਟੀ, ਹੋਰ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਜੋ ਪਹਿਲੇ ਦਿਨ ਤੋਂ ਸਮਰਥਨ ਕਰ ਰਹੀਆਂ ਔਰ ਗੁਰੂ ਨੂੰ ਪਹਿਲ ਦੇ ਕੇ ਵੱਖ-ਵੱਖ ਪਾਰਟੀਆਂ ਦੇ ਵਰਕਰ ਜਿਨ੍ਹਾਂ ਨੇ ਗੁਰੂ ਨੂੰ, ਗੁਰਸਿੱਖੀ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਪਹਿਲਾਂ ਪਹਿਲ ਦੇ ਕੇ ਜਾਣਿਆ, ਭਾਵੇਂ ਉਹ ਅਕਾਲੀ ਦਲ, ਭਾਵੇਂ ਕਾਂਗਰਸ, ਭਾਵੇਂ ਕਿਸੇ ਹੋਰ ਪਾਰਟੀ ਦੇ ਵਰਕਰ ਕਿਉਂ ਨਾ ਹੋਣ, ਪਰ ਉਹਨਾਂ ਨੇ ਸਬੂਤ ਦਿੱਤਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਪਹਿਲਾਂ, ਪਾਰਟੀਆਂ ਦੇ ਲੀਡਰ ਬਾਅਦ ਵਿੱਚ, ਤੇ ਵਹੀਰਾਂ ਘੱਤ ਕੇ ਬਰਗਾੜੀ ਦੀ ਦਾਣਾ ਮੰਡੀ ਵਿੱਚ ਪੁੱਜ ਕੇ ਆਪਣਾ ਸਮਰਥਨ ਦੇਣਾ ਕੀਤਾ। 20-21 ਲੱਖ ਤੋਂ ਉੱਪਰ ਸਿੱਖ ਸੰਗਤਾਂ ਅੱਜ ਤੱਕ ਦਾਣਾ ਮੰਡੀ ਦੇ ਵਿੱਚ ਹਾਜ਼ਰੀਆਂ ਲਵਾ ਚੁੱਕੀਆਂ ਨੇ। ਅੱਜ ਵੀ ਵੱਡੇ ਵੱਡੇ ਕਾਫਲੇ ਇੱਥੇ ਪਹੁੰਚੇ ਆ। ਸੰਗਰੂਰ ਤੋਂ ਭਾਈ ਬਚਿੱਤਰ ਸਿੰਘ, ਬਲਵਿੰਦਰ ਸਿੰਘ ਘਰਾਚੋਂ, ਉਹਨਾਂ ਦੇ ਨਾਲ ਅਕਾਲੀ ਦਲ ਅੰਮ੍ਰਿਤਸਰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਰਾਗੀ ਗ੍ਰੰਥੀ ਸਿੰਘ ਸਾਹਿਬਾਨ, ਬਾਬਾ ਕੁਲਦੀਪ ਸਿੰਘ ਠਾੜੇ ਮੌੜ ਤੋਂ ਜਥਾ ਲੈ ਕੇ ਪਹੁੰਚੇ ਆ, ਬਾਲੀਆਂ ਨਗਰ ਤੋਂ, ਹੋਰ ਬਹੁਤ ਸਾਰੇ ਥਾਵਾਂ ਤੋਂ।
ਜਿਹੜੇ ਜਥੇ ਇੱਥੇ ਪਹੁੰਚੇ ਆ ਗੁਰਮੁਖ ਪਿਆਰਿਓ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਬਾਬਾ ਗੁਰਪ੍ਰੇਮ ਸਿੰਘ ਜੀ, ਜੋ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਖੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਸੱਚਖੰਡ ਸ੍ਰੀ ਹਜੂਰ ਸਾਹਿਬ ਮਾਤਾ ਸਾਹਿਬ ਕੌਰ ਅਸਥਾਨ ਤੋਂ ਦਲ ਪੰਥ ਘੋੜਿਆਂ ਸਮੇਤ, ਨਿਹੰਗ ਸਿੰਘ ਫੌਜਾਂ ਸਮੇਤ ਇੱਥੇ ਪਹੁੰਚੇ ਹੈ। ਅਸੀਂ ਉਹਨਾਂ ਨੂੰ ਵੀ ਜੀ ਆਇਆਂ ਕਰਦੇ ਹਾਂ ਗੁਰਦੁਆਰਾ ਮਾਤਾ ਸਾਹਿਬ ਕੌਰ ਜੀ ਹਜੂਰ ਸਾਹਿਬ ਤੋਂ। ਗੁਰੂ ਪਿਆਰਿਓ, ਸਾਡੇ ਭਾਈ ਪਰਮਜੀਤ ਸਿੰਘ ਸਹੌਲੀ, ਜੋ ਪ੍ਰਧਾਨ ਨੇ ਸੁਤੰਤਰ ਅਕਾਲੀ ਦਲ ਦੇ, ਭਾਈ ਗੁਰਦੀਪ ਸਿੰਘ ਬਠਿੰਡਾ ਜਨਰਲ ਸਕੱਤਰ ਨੇ ਯੂਨਾਈਟਿਡ ਅਕਾਲੀ ਦਲ ਦੇ, ਉਹਨਾਂ ਨੇ ਵੀ ਇੱਥੇ ਹਾਜ਼ਰੀ ਲਵਾਈ ਔਰ ਜਥਾ ਲੈ ਕੇ ਬਾਬਾ ਚਮਕੌਰ ਸਿੰਘ, ਭਾਈ ਰੂਪਾ, ਭਾਈ ਗਮਦੂਰ ਸਿੰਘ, ਭਾਈ ਰਮਨਦੀਪ ਸਿੰਘ ਰਮੀਤਾ ਬਠਿੰਡੇ ਤੋਂ ਜਥਾ ਲੈ ਕੇ ਵੱਖ-ਵੱਖ ਮਹਾਂਪੁਰਸ਼ਾਂ ਜਥੇਦਾਰਾਂ ਦੀ ਅਗਵਾਈ ਵਿੱਚ ਭਾਈ ਕੁਲਵਿੰਦਰ ਸਿੰਘ ਡੱਗੂ ਰੋਮਾਣਾ, ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਸਿੱਖ ਪ੍ਰਚਾਰਕ ਗਿਆਨੀ ਦਵਿੰਦਰ ਸਿੰਘ ਜੀ ਬਟਾਲੇ ਵਾਲੇ, ਜੋ ਕਿ ਹੁਣੇ ਹੀ ਯੂਰਪ ਦੇ ਧਰਮ ਪ੍ਰਚਾਰ ਦੌਰੇ ਚੋਂ ਵਾਪਸ ਆਏ ਹੈ, ਉਹ ਵੀ ਕੱਲ੍ਹ ਤੋਂ ਹਾਜ਼ਰੀਆਂ ਲਵਾ ਰਹੇ ਸੀ, ਉਹਨਾਂ ਦਾ ਵੀ ਧੰਨਵਾਦ ਕਰਦੇ ਜੀ ਆਇਆਂ ਆਖਦੇ ਹਾਂ। ਬਹੁਤ ਸਾਰੇ ਪੰਚ ਸਰਪੰਚ ਗੁਰਚਰਨ ਸਿੰਘ ਚੀਤਾ, ਸੁਰਜੀਤ ਸਿੰਘ ਬਬੀਹਾ ਭਾਈ, ਅਸੀਂ ਉਹਨਾਂ ਦਾ ਵੀ ਗੁਰਮੁਖ ਪਿਆਰਿਓ ਧੰਨਵਾਦ ਕਰਦੇ ਹਾਂ। ਨੰਬਰਦਾਰ ਦਰਸ਼ਨ ਸਿੰਘ ਰਣ ਸਿੰਘ ਵਾਲਾ, ਬਹੁਤ ਵੱਡੀ ਗਿਣਤੀ 'ਚ ਉੱਥੋਂ ਸੰਗਤਾਂ ਦਾ ਕਾਫਲਾ, ਭਾਈ ਰੇਸ਼ਮ ਸਿੰਘ ਠੱਠੀ ਭਾਈ ਤੋਂ ਕਾਫਲਾ, ਬਹੁਤ ਸਾਰੇ ਨਗਰਾਂ ਤੋਂ ਕਾਫਲੇ ਆਏ ਆ, ਗੁਰੂ ਕੇ ਲੰਗਰ ਲੈ ਕੇ ਸੰਗਤਾਂ ਪਹੁੰਚੀਆਂ ਨੇ। ਸਰਦਾਰ ਗੁਰਜੰਟ ਸਿੰਘ ਉੱਭਾਵਾਲ, ਭਾਈ ਗੁਰਮੀਤ ਸਿੰਘ ਸ਼ੇਰੋਂ ਸੁਨਾਮ, ਮਹੰਤ ਬਾਬਾ ਕੇਹਰ ਸਿੰਘ ਘਰਾਚੋਂ ਤੋਂ, ਹੈੱਡ ਗ੍ਰੰਥੀ ਗੁਰਸੇਵਕ ਸਿੰਘ ਕੁਨਰਾ, ਸਰਦਾਰ ਗੁਰਜੀਤ ਸਿੰਘ ਦੁੱਗਾ ਔਰ ਭਾਈ ਗੁਰਤੇਜ ਸਿੰਘ ਦਮਦਮੀ ਟਕਸਾਲ ਖੜਿਆਲ, ਭਾਈ ਹਨੂਮਾਨ ਸਿੰਘ ਮਹਿਲ ਮੁਬਾਰਕ ਸੰਗਰੂਰ, ਭਾਈ ਜਗਦੇਵ ਸਿੰਘ ਪਲਾਸੌਰ ਤੇ ਸਰਦਾਰ ਨਿਰੰਜਨ ਸਿੰਘ ਬਡਰੁੱਖਾਂ ਪੜਾਓ ਸਾਹਿਬ ਤੋਂ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜਥੇਦਾਰ ਗੁਰਸੇਵਕ ਸਿੰਘ ਤਰਨਾ ਦਲ ਹੈੱਡਕੁਆਟਰ ਰਾਮੇਆਣਾ ਤੋਂ, ਬਾਬਾ ਮੋਹਨ ਦਾਸ ਬਰਗਾੜੀ ਵਾਲੇ, ਬਾਬਾ ਬੂਟਾ ਸਿੰਘ ਜੋਧਪੁਰੀ, ਬਾਬਾ ਰਾਜਾ ਰਾਜ ਸਿੰਘ, ਨਿਹੰਗ ਸਿੰਘ ਮਾਲਵਾ ਤਰਨਾ ਦਲ ਅਰਬਾਂ ਖਰਬਾਂ ਜੋ ਦਲ ਪੰਥ ਘੋੜਿਆਂ ਸਮੇਤ ਲਗਾਤਾਰ ਇੱਥੇ ਹਾਜ਼ਰੀ ਲਵਾ ਰਹੇ ਹੈ। ਭਾਈ ਜਸਵਿੰਦਰ ਸਿੰਘ ਸਾਹੋਕੇ, ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਨਰਲ ਸਕੱਤਰ ਔਰ ਪ੍ਰਧਾਨ ਕਿਸਾਨ ਵਿੰਗ, ਜੋ ਲਗਾਤਾਰ ਸਟੇਜ ਦੀ ਸੇਵਾ ਅਣਥੱਕ ਨਿਭਾ ਰਹੇ ਔਰ ਜਥਿਆਂ ਦੀ ਅਗਵਾਈ ਕਰਕੇ ਇੱਥੇ ਪਹੁੰਚਦੇ ਹੈ। ਹੋਰ ਬਹੁਤ ਸਾਰੇ ਵੀਰ ਜਿਹੜੇ ਲਗਾਤਾਰ ਇੱਥੇ ਸੇਵਾ ਕਰ ਰਹੇ ਹੈ।
ਉਹਨਾਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ। ਗੁਰੂ ਪਿਆਰਿਓ, ਤੁਹਾਡੇ ਸਹਿਯੋਗ ਦੇ ਨਾਲ ਇਹ ਮੋਰਚਾ ਜੋ ਅੱਜ ਪੰਥ ਦਾ, ਕੌਮ ਦਾ ਮੋਰਚਾ, ਕਿਸੇ ਧੜੇ ਦਾ, ਵਿਅਕਤੀ ਦਾ ਨਹੀਂ, ਤੁਸੀਂ ਸੇਵਾਵਾਂ ਬਖਸ਼ੀਆਂ ਨੇ, ਤੁਹਾਡੀਆਂ ਬਖਸ਼ੀਆਂ ਸੇਵਾਵਾਂ ਨਿਭਾ ਰਹੇ ਸਿੰਘ ਸਾਹਿਬਾਨ, ਪਰ ਤੁਹਾਡੇ ਸਹਿਯੋਗ ਦੇ ਨਾਲ ਅੱਜ ਇਹ ਮੋਰਚਾ, ਪੰਥ ਦਾ ਮੋਰਚਾ, ਕੌਮ ਦਾ ਮੋਰਚਾ, ਕੋਈ ਲੰਗਰ ਬਣਾ ਕੇ ਲੈ ਕੇ ਆ ਰਿਹਾ, ਕੋਈ ਜਥੇ ਲੈ ਕੇ ਆ ਰਿਹਾ, ਕਾਫਲੇ ਬੰਨ੍ਹ ਬੰਨ੍ਹ ਕੇ। ਅੱਜ ਗੁਰਮੁਖ ਪਿਆਰਿਓ, ਜਿੱਥੇ ਆਪ ਸਾਰੇ ਆਏ ਹੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹਜ਼ੂਰੀ ਰਾਗੀ ਸਿੰਘ ਸਾਹਿਬਾਨ, ਚਾਰ ਪੰਜ ਜਥੇ, ਭਾਈ ਰਵਿੰਦਰ ਸਿੰਘ ਜੀ ਹਜ਼ੂਰੀ ਰਾਗੀ, ਭਾਈ ਲਖਵਿੰਦਰ ਸਿੰਘ ਜੀ ਹਜ਼ੂਰੀ ਰਾਗੀ, ਉਹਨਾਂ ਦੇ ਸਾਥੀ ਗੁਰਮੁਖ ਪਿਆਰਿਓ ਅੱਜ ਇੱਥੇ ਹਾਜ਼ਰੀ ਲਵਾ ਰਹੇ, ਜਿਨ੍ਹਾਂ ਨੇ ਸੰਗਤਾਂ ਨੂੰ ਗੁਰਬਾਣੀ ਨਿਰੋਲ ਕੀਰਤਨ ਦੁਆਰਾ ਗੁਰੂ ਚਰਨਾਂ ਨਾਲ ਜੋੜਨ ਦਾ ਯਤਨ ਕੀਤਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ, ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਮੈਂ ਬੇਨਤੀ ਕਰਦਿਆਂ ਗੁਰਮੁਖੋ, ਗ੍ਰੰਥੀ ਸਿੰਘ ਜੋ ਉੱਥੇ ਗੁਰਮੁਖ ਪਿਆਰਿਓ ਸਭਾ ਬਣੀ ਹੈ, ਗ੍ਰੰਥੀ ਤੇ ਪਾਠੀ ਸਿੰਘ ਸਾਹਿਬਾਨ, ਉਹਨਾਂ ਦਾ ਜਥਾ ਵੀ ਇੱਥੇ ਹਾਜ਼ਰੀ ਲਵਾ ਕੇ ਗਿਆ ਹੈ। ਔਰ ਜੋ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦੇ ਨਾਂ ਤੇ ਢਾਡੀ ਸਭਾ ਬਣੀ ਹੈ ਸ੍ਰੀ ਅਕਾਲ ਤਖਤ ਸਾਹਿਬ, ਜਿਹੜੇ ਰੋਜ਼ਾਨਾ ਉੱਥੇ ਸ੍ਰੀ ਅਖੰਡ ਪਾਠਾਂ ਤੇ ਔਰ ਢਾਡੀ ਵਾਰਾਂ ਤੇ ਅਕਾਲ ਤਖਤ ਸਾਹਿਬ ਤੇ ਸੇਵਾਵਾਂ ਨਿਭਾਉਂਦੇ ਆ, ਉਹਨਾਂ ਨੇ ਵੀ ਇੱਥੇ ਹਾਜ਼ਰੀਆਂ ਲਵਾਈਆਂ। ਔਰ ਅੱਜ ਰਾਗੀ ਸਿੰਘ ਸਾਹਿਬਾਨਾਂ ਨੇ, ਇਹ ਗੁਰਮੁਖ ਪਿਆਰੇ ਗੁਰੂ ਕੇ ਕੀਰਤਨੀਏ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਇਸ ਮੋਰਚੇ 'ਚ ਸ਼ਮੂਲੀਅਤ ਕੀਤੀ ਹੈ। ਭਾਵੇਂ ਪ੍ਰਬੰਧ ਬਾਦਲਾਂ ਦਾ, ਲੌਂਗੋਵਾਲ ਦਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਕਹਿੰਦੇ ਸੀ ਬਰਗਾੜੀ ਦਾ ਮੋਰਚਾ ISI ਨੇ ਲਾਇਆ, ਕਾਂਗਰਸ ਨੇ ਲਾਇਆ, ਤੁਹਾਡੇ ਪ੍ਰਬੰਧ 'ਚ ਅੱਜ ਉਥੋਂ ਦੇ ਰਾਗੀ ਸਿੰਘ ਸਾਹਿਬਾਨ ਵੀ ISI 'ਚ ਸ਼ਾਮਲ ਹੋ ਗਏ ਆ, ਢਾਡੀ ਸਿੰਘ ਵੀ ਸ਼ਾਮਲ ਹੋ ਗਏ ਆ, ਗ੍ਰੰਥੀ ਸਿੰਘ ਵੀ ਸ਼ਾਮਲ ਹੋ ਗਏ ਆ। ਮੈਂ ਤਾਂ ਵਿਅੰਗ ਲਈ ਬੇਨਤੀ ਕਰਦਾ, ਸ਼ਰਮ ਆਉਣੀ ਚਾਹੀਦੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਆ ਕੌਮ ਨੂੰ, ਪੰਥ ਨੂੰ, ਇਨਸਾਫ ਪਸੰਦ ਲੋਕਾਂ ਨੂੰ ਕਦੇ ਕਾਂਗਰਸੀ, ਕਦੇ ISI ਕਹਿ ਕੇ ਭੰਡਿਆ। ਪਰ ਅਸੀਂ ਨਤਮਸਤਕ ਆਂ ਉਹਨਾਂ ਰਾਗੀ ਸਿੰਘ ਸਾਹਿਬਾਨਾਂ ਨੂੰ, ਉਹਨਾਂ ਗ੍ਰੰਥੀ ਸਿੰਘ ਸਾਹਿਬਾਨਾਂ ਨੂੰ, ਉਹਨਾਂ ਢਾਡੀ ਸਿੰਘ ਸਾਹਿਬਾਨਾਂ ਨੂੰ, ਜਿਨ੍ਹਾਂ ਨੇ ਕਿਸੇ ਸਿਆਸੀ ਦਬਾਅ ਦਾ ਪ੍ਰਭਾਵ ਨਹੀਂ ਮੰਨਿਆ ਔਰ ਗੁਰੂ ਗ੍ਰੰਥ ਪੰਥ ਵਾਸਤੇ ਕਿ ਜਿਸ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਉਹ ਸਾਡਾ ਗੁਰੂ ਹੈ ਤੇ ਅਸੀਂ ਉੱਥੇ ਜਾ ਕੇ ਹਾਜ਼ਰੀ ਲਵਾਉਣੀ ਹੈ। ਜਿਹੜੇ ਬੰਦੀ ਸਿੰਘ ਆ, ਉਹ ਸਾਡੀ ਖਾਤਰ ਜੇਲ੍ਹਾਂ 'ਚ ਨੇ, ਉਹਨਾਂ ਦੀ ਰਿਹਾਈ ਵਾਸਤੇ ਅਸੀਂ ਹਾਅ ਦਾ ਨਾਅਰਾ ਮਾਰਨਾ ਹੈ। ਅਸੀਂ ਸਾਰੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਰਾਗੀ ਸਿੰਘ ਸਾਹਿਬਾਨਾਂ ਦਾ, ਢਾਡੀ ਸਿੰਘ ਸਾਹਿਬਾਨਾਂ ਦਾ, ਗ੍ਰੰਥੀ ਤੇ ਪਾਠੀ ਸਿੰਘ ਸਾਹਿਬਾਨਾਂ ਦਾ, ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਆਏ, ਉਹਨਾਂ ਦਾ ਵੀ ਬਾਕੀ ਵੀਰਾਂ ਦੇ ਨਾਲ ਧੰਨਵਾਦ ਕਰਦੇ ਹਾਂ। ਗੁਰੂ ਪਿਆਰਿਓ, ਕਿਉਂਕਿ ਗੁਰੂ ਗ੍ਰੰਥ ਸਾਹਿਬ ਇੱਕ ਹੈ ਤੇ ਆਪਾਂ ਉਸ ਇੱਕ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ। ਪਰ ਇਹਨਾਂ ਬਾਦਲਾਂ ਨੇ ਤੇ ਗੁਰਮੁਖ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਵੀ ਸਿਆਸਤ ਰਾਜਨੀਤੀ ਕਰਨ ਤੋਂ ਗੁਰੇਜ਼ ਨਹੀਂ ਕੀਤਾ। ਇਹਨਾਂ ਵਾਸਤੇ ਬਰਗਾੜੀ 'ਚ ਬੇਅਦਬੀ ਹੋਈ ਜਿਸ ਗੁਰੂ ਗ੍ਰੰਥ ਸਾਹਿਬ ਦੀ, ਉਹ ਹੋਰ ਹੈ। ਇਹਨਾਂ ਨੇ ਤੇ ਗੁਰਮੁਖ ਪਿਆਰਿਓ, ਮਾਫ ਕਰਿਓ, ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਇਹ ਵੀ ਕਹਿ ਸਕਦੇ ਆ, ਇਹ ਜਥੇਦਾਰਾਂ ਨੂੰ ISI, ਕਾਂਗਰਸੀ, ਪਤਾ ਨਹੀਂ ਕੀ ਕੁਝ ਆ, ਸਿੱਖ ਸੰਗਤਾਂ ਨੂੰ ਕਹਿ ਸਕਦੇ ਆ। ਇਹਨਾਂ ਬਾਦਲਾਂ ਲੌਂਗੋਵਾਲੀਆਂ ਕੱਲ੍ਹ ਨੂੰ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਵੀ ISI ਤੇ ਕਾਂਗਰਸੀ ਕਹਿ ਦੇਣਾ, ਇਹਨਾਂ ਕਹਿਣਾ ਉਹ ਗੁਰੂ ਗ੍ਰੰਥ ਸਾਹਿਬ ਤੇ ਕਾਂਗਰਸੀ ਸੀ ਤੇ ਅਸੀਂ ਤਾਂ ਨਹੀਂ ਬਰਗਾੜੀ ਗਏ। ਮਾਫ ਕਰਿਓ, ਜਿਹੜੇ ਹਾਲਾਤ ਨੇ ਇਹਨਾਂ ਦੇ ਅੱਜ ਬਣੇ ਹੋਏ ਤੁਸੀਂ ਦੇਖ ਰਹੇ ਹੋ। ਅੱਜ ਦੋਸ਼ੀ ਸਿੱਧ ਹੋ ਗਏ, ਅੱਜ ਚੀਕ ਚਿਹਾੜਾ ਪਾਇਆ, ਕੂਕ ਪੁਕਾਰਾ ਪੰਜਾਬ 'ਚ ਵੱਖ-ਵੱਖ ਥਾਵਾਂ ਤੇ, ਅਮਨ ਸ਼ਾਂਤੀ ਨੂੰ ਲਾਂਬੂ ਲਾਉਂਦੇ ਫਿਰਦੇ ਆ, ਅਮਨ ਕਾਨੂੰਨ ਭੰਗ ਕਰਦੇ ਫਿਰਦੇ ਆ ਰੈਲੀਆਂ ਮੀਟਿੰਗਾਂ ਦੇ ਨਾਂ ਤੇ। ਅੱਜ ਇਹਨਾਂ ਦੀ ਬਿੱਲੀ ਥੈਲਿਓਂ ਬਾਹਰ ਹੈ ਕਿ ਗੁਰੂ ਗ੍ਰੰਥ ਪੰਥ ਦੇ ਦੋਸ਼ੀ ਹੈ, ਜਿਨ੍ਹਾਂ ਦੇ ਪਿੱਛੇ ਲੱਗ ਕੇ ਇਹਨਾਂ ਨੇ ਗੁਰੂ ਗ੍ਰੰਥ ਪੰਥ ਦੇ ਖਿਲਾਫ ਇਹ ਸਾਰੇ ਕੰਮ ਕੀਤੇ। ਗੁਰਮੁਖੋ, ਉਹਨਾਂ ਨੇ ਵੀ ਇਹਨਾਂ ਦੀ ਬਹੁੜੀ ਨਹੀਂ ਕਰਨੀ, ਉਹਨਾਂ ਨੇ ਵੀ ਇਹਨਾਂ ਦੀ ਬਹੁੜੀ ਨਹੀਂ ਕਰਨੀ। ਜਿਵੇਂ ਕਹਿੰਦੇ ਇੱਕ ਖੂਹ ਦੇ ਵਿੱਚ ਡੱਡੂ ਬੜੇ ਸੀ ਤੇ ਇੱਕ ਜ਼ਹਿਰੀਲਾ ਸੱਪ, ਤੇ ਸੱਪ ਜਿਹੜਾ ਸੀ ਉਹ ਡੱਡੂਆਂ ਨੂੰ ਖਾਵੇ। ਇੱਕ ਬਾਦਲ ਵਰਗਾ ਚਲਾਕ ਡੱਡੂ ਸੀ, ਉਹਨੇ ਸੱਪ ਨਾਲ ਯਾਰੀ ਪਾ ਲਈ, ਜਿਵੇਂ ਪੰਥ ਵਿਰੋਧੀਆਂ ਨਾਲ ਇਹਨਾਂ ਨੇ ਯਾਰੀ ਪਾਈ ਆ। ਉਹਨੇ ਪਾ ਲਈ ਸੱਪ ਨਾਲ ਯਾਰੀ, ਕਹਿੰਦਾ, ਕਿਉਂ ਐਵੇਂ ਸਾਡੇ ਪਿੱਛੇ ਪਿਆ? ਮੈਂ ਤੇਰਾ ਦੋਸਤ, ਤੈਨੂੰ ਇੱਕ ਇੱਕ ਕਰਕੇ ਰੋਜ਼ ਤੇਰੀ ਖੁਰਾਕ ਭੇਜੀ ਜਾਊਂਗਾ, ਤੂੰ ਮੇਰੇ ਨਾਲ ਦੋਸਤੀ। ਉਹ ਕਹਿੰਦਾ, ਬਿਲਕੁਲ ਠੀਕ ਆ। ਉਹਨੂੰ ਪਲੋਸ ਲਿਆ ਸੱਪ ਨੇ, ਕਹਿੰਦਾ ਵੀ ਤੂੰ ਆ ਜਾ, ਰੋਜ਼ ਦਾ ਇੱਕ ਭੇਜ ਦਿਆ ਕਰ, ਤੇ ਬਸ ਬਾਕੀਆਂ ਦਾ ਕੋਈ ਨੁਕਸਾਨ ਨਹੀਂ, ਰੋਜ਼ ਦਾ ਇੱਕ ਮੇਰਾ ਖਾਜਾ ਬਣਾਈ ਜਾ। ਤੇ ਗੁਰਮੁਖ ਪਿਆਰਿਓ, ਜਿਹੜਾ ਸੱਪ ਦਾ ਯਾਰ ਬਣਿਆ ਡੱਡੂ, ਉਹਨੇ ਰੋਜ਼ ਦਾ ਇੱਕ ਡੱਡੂ ਸੱਪ ਦੇ ਹਵਾਲੇ ਕਰ ਦੇਣਾ, ਸੱਪ ਨੇ ਖਾ ਕੇ ਭੁੱਖ ਮਿਟਾ ਲਿਆ ਕਰਨੀ। ਹੁਣ ਡੱਡੂ ਕਿੰਨੇ ਕੁ ਸੀ ਗੁਰਮੁਖ ਪਿਆਰਿਓ? ਇੱਕ ਦਿਨ ਆ ਗਿਆ ਜਦੋਂ ਸਾਰੇ ਡੱਡੂ ਉਹ ਸੱਪ ਦੀ ਖੁਰਾਕ ਬਣ ਗਏ, ਡੱਡੂ ਮੁੱਕ ਗਏ, ਕੱਲਾ ਉਹੀ ਰਹਿ ਗਿਆ। ਜੇ ਸੱਪ ਕਹਿੰਦਾ, ਅੱਜ ਦੀ ਖੁਰਾਕ? ਉਹ ਕਹਿੰਦਾ, ਡੱਡੂ ਤੇ ਸਾਰੇ ਮੁੱਕ ਗਏ ਆ, ਹੁਣ ਤੇ ਮੈਂ ਹੀ ਕੱਲਾ ਰਹਿ ਗਿਆ। ਉਹ ਕਹਿੰਦਾ, ਫਿਰ ਹੁਣ ਤੂੰ ਤਿਆਰ ਹੋ ਜਾ, ਭੁੱਖ ਤੇ ਮਿਟਾਉਣੀ ਆ। ਉਹ ਵਾਸਤਾ ਪਾਵੇ, ਕਹਿੰਦਾ, ਮੈਂ ਤੇਰਾ ਦੋਸਤ ਆ, ਮੈਂ ਤੇਰਾ ਮਿੱਤਰ ਆ, ਮੇਰੀ ਮਿੱਤਰਤਾ, ਮੇਰੀ ਦੋਸਤੀ ਦਾ ਖਿਆਲ ਤਾਂ ਕਰ, ਮੈਨੂੰ ਤਾਂ ਬਖਸ਼ ਦੇ। ਅੱਗੋਂ ਜ਼ਹਿਰੀਲਾ ਨਾਗ ਕਹਿੰਦਾ, ਓਏ ਸੱਪ ਕਿਹਦਾ ਦੋਸਤ ਹੁੰਦਾ? ਨਾਲੇ ਤੂੰ ਦੋਸਤੀ ਮਿੱਤਰਤਾ ਦੇ ਕਾਬਲ ਨਹੀਂ ਆ, ਤੇਰੇ ਨਾਲ ਮੈਂ ਦੋਸਤੀ ਨਿਭਾਵਾਂ?
ਮੈਂ ਮਿੱਤਰਤਾ ਨਿਭਾਵਾਂ? ਉਹ ਜਿਹੜਾ ਆਪਣੀ ਕੌਮ ਦਾ, ਆਪਣੇ ਭਾਈਚਾਰੇ ਦਾ ਨਹੀਂ ਬਣਿਆ, ਇੱਕ ਇੱਕ ਡੱਡੂ ਮੇਰੇ ਹਵਾਲੇ ਕਰਤਾ, ਸਾਰੇ ਮੇਰੀ ਖੁਰਾਕ ਬਣਾ ਦਿੱਤੇ ਆਪਣੀ ਪ੍ਰਧਾਨਗੀ ਵਾਸਤੇ ਵੀ ਮੈਂ ਡੱਡੂਆਂ ਦਾ ਪ੍ਰਧਾਨ ਜਾਂ ਆਪਣੇ ਬਚਾਅ ਲਈ ਤੂੰ ਸਾਰੇ ਮੇਰੀ ਖੁਰਾਕ ਬਣਾ ਤੇ। ਕਹਿੰਦਾ ਤੂੰ ਮਿੱਤਰਤਾ ਦੇ ਕਾਬਲ ਨਹੀਂ, ਦੋਸਤੀ ਦੇ ਕਾਬਲ ਨਹੀਂ ਹੈ। ਸੱਪ ਨੇ ਮਾਰਿਆ ਝਪੱਟਾ ਤੇ ਉਹਨੂੰ ਵੀ ਆਪਣੀ ਖੁਰਾਕ ਬਣਾ ਗਿਆ। ਗੁਰਮੁਖ ਪਿਆਰਿਓ, ਇਹ ਹਾਲ ਹੈ ਇਹਨਾਂ ਬਾਦਲਾਂ ਦਾ। ਇਹਨਾਂ ਨੇ ਸਾਰੀ ਕੌਮ ਨੂੰ ਖਾਧਾ, ਕਦੇ ਕਮਲਜੀਤ ਸਿੰਘ ਸੁਨਾਮ, ਕਦੇ ਜਸਪਾਲ ਸਿੰਘ ਚੌੜ ਸਿੱਧਵਾਂ, ਤੇ ਕਦੇ ਦਰਸ਼ਨ ਸਿੰਘ ਲੋਹਾਰਾ, ਤੇ ਕਦੇ ਇਹਨਾਂ ਨੇ ਭਾਈ ਕ੍ਰਿਸ਼ਨ ਭਗਵਾਨ ਸਿੰਘ ਨਿਆਮੀ ਵਾਲਾ, ਕਦੇ ਗੁਰਜੀਤ ਸਿੰਘ ਸਰਾਵਾਂ, ਤੇ ਕਦੇ 1978 ਦੇਖੋ ਗੁਰਮੁਖ ਪਿਆਰੇ, 1984 ਦੇਖੋ। ਇਹਨਾਂ ਪੰਥ ਵਿਰੋਧੀਆਂ ਨੇ, ਬਾਦਲਾਂ ਨੇ ਸਾਰੇ ਪੰਥ ਨੂੰ ਖੁਰਾਕ ਬਣਾ ਦਿੱਤਾ। ਹੁਣ ਪੰਥ ਜਿਹੜਾ ਬਚਿਆ ਉਹ ਸੁਚੇਤ ਹੋ ਗਿਆ ਤੇ ਹੁਣ ਵਾਰੀ ਇਹਨਾਂ ਦੀ ਹੈ, ਇਹ ਆਪੇ ਉਹਨਾਂ ਦੀ ਖੁਰਾਕ ਬਣਨ, ਕਿਉਂਕਿ ਪੰਥ ਦੇ ਲੀਡਰ ਨਹੀਂ, ਬੜਾ ਚਿਰ ਇਹਨਾਂ ਪੰਥ ਨੂੰ ਅਗਵਾ ਕਰਕੇ ਰੱਖਿਆ ਤੇ ਉਹ ਸਮਝਦੇ ਸੀ ਇਹ ਸਿੱਖਾਂ ਦੇ ਆਗੂ ਨੇ, ਪੰਥ ਦੇ ਲੀਡਰ ਨੇ। ਹੁਣ ਸੱਚ ਸਾਹਮਣੇ ਆ ਗਿਆ, ਪੂਰੀ ਕੌਮ ਨੇ, ਪੰਥ ਨੇ ਇਹਨਾਂ ਨੂੰ ਨਕਾਰਤਾ। ਹੁਣ ਤਾਂ ਸਿਰਫ ਇਹਨਾਂ ਦੇ ਝਾੜੂ ਬਰਦਾਰ ਅਹੁਦੇਦਾਰ ਰਹਿ ਗਏ ਆ। ਹੁਣ ਕੌਮ ਪੰਥ ਇਹਨਾਂ ਦੇ ਨਾਲ ਨਹੀਂ, ਇਨਸਾਫ ਪਸੰਦ ਇਹਨਾਂ ਦੇ ਨਾਲ ਨਹੀਂ ਆ। ਹੁਣ ਸੈਂਟਰ ਨੂੰ ਦੱਸਤਾ ਵੀ ਪੰਥ ਇਹਨਾਂ ਦੇ ਅਗਵਾ ਜੋ ਇਹਨਾਂ ਕਿਡਨੈਪ ਕੀਤਾ ਸੀ, ਉਹਦੇ ਚੋਂ ਜਕੜ ਚੋਂ ਨਿਕਲ ਆਇਆ। ਹੁਣ ਪੰਥ ਆਜ਼ਾਦ ਆ ਤੇ ਪੰਥ ਦੇ ਆਗੂ ਨਹੀਂ, ਪੰਥ ਦੇ ਲੀਡਰ ਨਹੀਂ ਆ। ਹੁਣ ਆਪੇ ਬਾਦਲ ਹੀ ਉਹਨਾਂ ਦੀ ਖੁਰਾਕ ਬਣਨ, ਹੁਣ ਪੰਥ ਨਹੀਂ, ਕੌਮ ਨਹੀਂ। ਸੋ ਆਓ, ਮੈਂ ਵਿਸਥਾਰ ਵਿੱਚ ਨਾ ਜਾਵਾਂ, ਕੱਲ੍ਹ ਹਾਜ਼ਰੀ ਨਹੀਂ ਲਵਾ ਸਕਿਆ ਕਿਉਂਕਿ ਬਹੁਤ ਦੂਰ, ਤਕਰੀਬਨ 1100 ਕਿਲੋਮੀਟਰ ਦਾ ਸਫ਼ਰ ਹੈ। ਜੈਪੁਰ ਸ਼ਹਿਰ 'ਚ ਜਾਣਾ ਸੀ, ਸੋਗ ਸਮਾਗਮ ਸੀ। ਜਥੇ ਦੇ ਬਹੁਤ ਪਿਆਰ ਵਾਲੇ ਸਿੰਘ ਭਾਈ ਜਸਵੰਤ ਸਿੰਘ ਜੈਪੁਰ ਨਿਵਾਸੀ, ਉਹਨਾਂ ਦੀ ਧਰਮ ਪਤਨੀ ਦਾ ਜੋ ਅੰਤਮ ਅਰਦਾਸ ਦਾ ਪ੍ਰੋਗਰਾਮ ਸੀ। ਜਥੇ ਨਾਲ ਤਕਰੀਬਨ ਪਿਛਲੇ 20 ਸਾਲ ਤੋਂ ਬੜਾ ਪਿਆਰ ਤੇ ਬੜੇ ਸੇਵਾਦਾਰ, ਅਣਥੱਕ ਸੇਵਾ ਸੀ ਉਸ ਬੀਬੀ ਦੀ ਵੀ। ਔਰ ਸਰਦਾਰ ਜਸਵੰਤ ਸਿੰਘ, ਮੈਨੂੰ ਯਾਦ ਆ, 1998 ਚ ਮੈਂ ਅੰਮ੍ਰਿਤਸਰ ਵੱਲੋਂ ਆਵਾਂ, ਜੀਰੇ ਕੋਲੇ ਐਕਸੀਡੈਂਟ ਹੋ ਗਿਆ, ਕੰਟੈਸਾ ਕਾਰਾਂ ਸੀ ਉਸ ਵੇਲੇ, ਤੇ ਐਕਸੀਡੈਂਟ ਹੋ ਗਿਆ। ਖਬਰ ਜਸਵੰਤ ਸਿੰਘ ਕੋਲੇ ਗਈ, ਸੱਟ ਫੇਟ ਤੋਂ ਬਚਾਅ ਹੋ ਗਿਆ, ਕਾਰ ਡੈਮੇਜ ਹੋ ਗਈ। ਮੈਨੂੰ ਉਦੋਂ ਹੀ ਫੋਨ ਉਹ ਸਿੰਘ ਦਾ ਆ ਗਿਆ, ਕਹਿੰਦਾ ਕਿ ਤੁਸੀਂ ਇਸ ਕਾਰ ਤੇ ਸਵਾਰ ਨਹੀਂ ਹੋਣਾ, ਕਾਰ ਮੈਂ ਨਵੀਂ ਲੈ ਕੇ ਆ ਰਿਹਾ। ਤੇ ਗੁਰਮੁਖ ਪਿਆਰਿਓ, ਅਗਲੇ ਦਿਨ ਹੀ, ਉਹਨਾਂ ਦਿਨਾਂ 'ਚ ਕੰਟੈਸਾ ਕਾਰ ਹੁੰਦੀ ਸੀ, ਤੇ ਅਗਲੇ ਦਿਨ ਹੀ ਜੈਪੁਰ ਤੋਂ ਨਵੀਂ ਕਾਰ ਕਢਵਾ ਕੇ ਦਾਦੂ ਸਾਹਿਬ ਗੁਰਦੁਆਰੇ ਲੈ ਆਇਆ ਵੀ ਇਸ ਕਾਰ ਤੇ ਧਰਮ ਦਾ ਪ੍ਰਚਾਰ ਕਰਨਾ, ਐਕਸੀਡੈਂਟ ਕਾਰ ਤੇ ਨਹੀਂ ਚੜ੍ਹਨਾ। ਸੋ ਏਡਾ ਸੇਵਾਦਾਰ। ਤੇ ਮੈਂ ਨਾਲੇ ਸੁਖਬੀਰ ਬਾਦਲ ਨੂੰ ਦੱਸਣਾ ਚਾਹੁੰਦਾ ਵੀ ਸਾਡੀ ISI ਦਾ ਸੰਗਤਾਂ ਨੇ, ਜਿਹੜੇ ਕਹਿੰਦੇ ਐਕਸੀਡੈਂਟ ਕਾਰ ਤੇ ਵੀ ਨਾ ਚੜ੍ਹੋ, ਇਹਨਾਂ ਨੇ ਆ ਗੁਰੂ ਕੇ ਪ੍ਰਬੰਧਾਂ, ਲੰਗਰਾਂ, ਮੋਰਚੇ ਵਾਸਤੇ ਆਪਣਾ ਸਹਿਯੋਗ ਦਿੱਤਾ।
ਸਾਡੇ ਲਈ ਤੇ ISI ਤੂੰ ਹੀ ਲੱਗਦਾ, ਜਾਂ ਤੇਰਾ ਉਹਨਾਂ ਨਾਲ ਵਾਸਤਾ ਹੋ ਸਕਦਾ, ਜਿਹੜਾ ਰੋਜ਼-ਰੋਜ਼ ਹਰ ਜਗ੍ਹਾ ਤੇ ਜਾ ਕੇ ਬਸ ਇੱਕੋ ਹੀ ਤੇਰਾ ਪ੍ਰਚਾਰ, ਬਰਗਾੜੀ ਮੋਰਚਾ, ਜਥੇਦਾਰ ਮੰਡ, ਜਥੇਦਾਰ ਦਾਦੂਵਾਲ। ਜੇ ਤੁਹਾਨੂੰ ਕੋਈ ਛਿੱਤਰ ਪਰੇਡ ਵਿਦੇਸ਼ਾਂ 'ਚ ਕਰਦੇ ਤਾਂ ਵੀ ਅਖੇ ਦਾਦੂਵਾਲ ਤੇ ਮੰਡ ਦੇ ਹਮਾਇਤੀ ਆ, ਜੇ ਕੋਈ ਇੱਥੇ ਕਰਦੇ ਤਾਂ ਵੀ। ਤੇ ਬੜਾ ਗੁਰਮੁਖ ਪਿਆਰਿਓ, ਗੁੰਮਰਾਹਕੁਨ ਪ੍ਰਚਾਰ ਜਿਸ ਨੇ ਕੀਤਾ ਤੁਹਾਡੇ ਸਾਹਮਣੇ ਹੈ। ਸੋ ਜਿਹੜਾ ਸੇਵਾਦਾਰ ਗੁਰਮੁਖ ਲੰਬੇ ਸਮੇਂ ਤੋਂ ਸੇਵਾਦਾਰ ਚੱਲਿਆ ਆ ਰਿਹਾ, ਬੜਾ ਸਹਿਯੋਗ, ਉੱਥੇ ਵੀ ਗੁਰੂ ਘਰ ਦੀ ਸੇਵਾ ਗੁਰਮੁਖ ਪਿਆਰਿਓ ਨਿਰੰਤਰ ਕਰਨ ਵਾਲਾ। ਸੋ ਸੁਬਹ ਉਸ ਪਾਸੇ ਕੱਲ੍ਹ ਜਾਣਾ ਪਿਆ, ਰਾਤ ਨੂੰ ਵਾਪਸ ਆਏ। ਅੱਜ ਵੀ ਥੋੜ੍ਹਾ ਲੇਟ ਹੋਇਆ ਕਿਉਂਕਿ ਇਹਨਾਂ ਬਾਦਲਾਂ ਦੀਆਂ ਮਿਹਰਬਾਨੀਆਂ, ਜਦੋਂ 2014 'ਚ ਝੂਠੇ ਮੁਕੱਦਮੇ ਸਾਨੂੰ ਗੁਰਦੁਆਰਾ ਸਾਹਿਬ ਜੰਡਾਲੀ ਸਾਹਿਬ ਤੋਂ ਚੁੱਕ ਕੇ ਪਾਏ ਸੀ, ਤੇ ਅੱਜ ਮਾਨਸਾ ਵਿਖੇ ਉਸ ਕੇਸ ਦੀ ਤਰੀਕ ਸੀ ਇੱਕ ਕੱਲ੍ਹ ਨੂੰ ਹੈ, ਪਰ ਉੱਥੇ ਵੀ ਅੱਜ ਹੀ ਹਾਜ਼ਰੀ ਲਵਾਤੀ। ਤੇ ਉਹ ਜੱਜ ਸਾਹਿਬ ਸਮਝ ਗਏ, ਉਹਨਾਂ ਨੂੰ ਪਤਾ ਸੀ ਮੋਰਚਾ ਚੱਲ ਰਿਹਾ ਕੌਮ ਦਾ, ਪੰਥ ਦਾ, ਤੇ ਉੱਥੇ ਹਾਜ਼ਰੀ ਭਰਨੀ। ਸੋ ਗੁਰਮੁਖ ਪਿਆਰਿਓ, ਇਹਨਾਂ ਬਾਦਲਾਂ ਦੇ ਪਾਏ ਝੂਠੇ ਮੁਕੱਦਮੇ ਪਰਚਿਆਂ ਦੀਆਂ ਤਰੀਕਾਂ ਅੱਜ ਵੀ ਭੁਗਤ ਰਹੇ ਆ। ਤੇ ਅੱਜ ਅਜੇ ਬੇਅਦਬੀ ਦਾ ਪਰਚਾ ਪਿਆ ਨਹੀਂ, ਅਜੇ ਰੋਜ਼ਨਾਮਚੇ 'ਚ ਹੀ ਨਾਂ ਦਰਜ ਹੋਇਆ ਤੇ ਚੀਕਾਂ ਮਾਰੀ ਜਾਂਦੇ, ਪੰਜਾਬ ਦਾ ਮਾਹੌਲ ਖਰਾਬ ਕਰੀ ਜਾਂਦੇ ਆ। ਪਰ ਕੈਪਟਨ ਅਮਰਿੰਦਰ ਸਿੰਘ ਵੀ ਧਿਆਨ ਨਹੀਂ ਦੇ ਰਿਹਾ। ਉਹ ਵੀ ਕੱਲ੍ਹ ਪਰਸੋਂ ਦਾ ਕੀ ਗ੍ਰਹਿ ਮੰਤਰੀ ਨੂੰ ਮਿਲ ਆਇਆ, ਆ ਕੇ ਬਾਦਲਾਂ ਦੀ ਬੋਲੀ, ਜਿਵੇਂ ਬਾਦਲ ਹਰ ਗੱਲ ਨੂੰ ਕਹਿੰਦੇ ISI, captain Amarinder Singh ਵੀ ਦਿੱਲੀਓਂ ਮਿਲ ਕੇ ਗ੍ਰਹਿ ਮੰਤਰੀ ਨੂੰ ਆ ਕੇ ਕਹਿੰਦਾ ISI ਦਾ ਬੇਅਦਬੀ ਪਿੱਛੇ ਹੱਥ ਲੱਗਦਾ। ਅੱਜ ਉਹਨੂੰ ਵੀ ਹੁਣ ਅਸੀਂ ਕਹਿਣਾ ਚਾਹੁੰਦੇ, ਕੈਪਟਨ ਅਮਰਿੰਦਰ ਸਿੰਘ, ਬਥੇਰਾ ਬਾਦਲਾਂ ਨੇ ISI ਦਾ ਰੌਲਾ ਪਾ ਕੇ ਤੇ ਦਿਸ਼ਾਹੀਨ ਕਰਨ ਦੀ ਗੱਲ ਕੀਤੀ, ਮਾਮਲੇ ਨੂੰ ਭਟਕਾਉਣ ਦੀ। ਸੱਚ ਸਾਹਮਣੇ ਆ ਗਿਆ, ਲੋਕਾਂ ਮੰਨਿਆ ਨਹੀਂ। ਐਵੇਂ ਤੁਸੀਂ ਵੀ ਹੱਥ ਠੋਕੇ ਬਣ ਕੇ ਸੈਂਟਰ ਦੇ ISI ਜਾਂ ਹੋਰ ਏਦਾਂ ਦੀਆਂ ਗੱਲਾਂ ਨਾ ਕਰੋ। ਜਾਂਚ ਕਮਿਸ਼ਨ ਦੀ ਰਿਪੋਰਟ ਤੁਹਾਡੇ ਸਾਹਮਣੇ ਆ, ਬਰਗਾੜੀ, ਬਹਿਬਲ, ਕੋਟਕਪੂਰੇ ਦੇ ਦੋਸ਼ੀ ਸਾਹਮਣੇ ਆ। ਹੁਣ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਡੱਕੋ, ਡੱਕੋ, ਐਵੇਂ ਡੰਗ ਨਾ ਤਪਾਓ ਗੱਲਾਂ ਕਬਾਤਾਂ ਦੇ ਨਾਲ। ਪੰਥ ਤੇ ਪੰਜਾਬ ਇਨਸਾਫ ਪਸੰਦ ਲੋਕਾਂ ਨੇ ਮੰਨਣਾ ਨਹੀਂ। ਅਸੀਂ ਬੜਾ ਪੁਰਅਮਨ ਤਰੀਕੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਦੀ ਮੰਗ ਕਰ ਰਹੇ ਬਰਗਾੜੀ ਦੀ ਦਾਣਾ ਮੰਡੀ 'ਚ। ਅੱਜ 97 ਦਿਨ ਪੂਰੇ ਹੋ ਗਏ ਆ, ਆਉਣ ਵਾਲੇ ਦਿਨਾਂ 'ਚ 100 ਦਿਨ ਪੂਰੇ ਹੋਣ ਜਾ ਰਹੇ ਆ। ਇਨਸਾਫ ਕਰੋ। ਤੇ ਅਸੀਂ ਉਹਨਾਂ ਮੰਤਰੀਆਂ ਸੰਤਰੀਆਂ ਨੂੰ ਵੀ ਕਹਿਣਾ ਚਾਹੁੰਦੇ ਜਿਨ੍ਹਾਂ ਵਿਧਾਨ ਸਭਾ ਦੇ ਅੰਦਰ ਮੁੱਖ ਮੰਤਰੀ ਨੂੰ ਕਿਹਾ ਸੀ ਦੋਸ਼ੀਆਂ ਨੂੰ ਸਜ਼ਾਵਾਂ ਦਿਓ, ਅੱਜ ਉਹ ਵੀ ਆਪਣੀ ਗੱਲ ਤੇ ਕਾਇਮ ਰਹਿਣ, ਪਿਛਾਂਹ ਨਾ ਹਟਣ। ਇੱਥੇ ਆਸੇ-ਪਾਸੇ ਗੇੜੇ ਮਾਰੇ ਪਿੰਡਾਂ ਦੇ ਅੰਦਰ, ਪਰ ਹੁਣ ਪੰਜਾਬ ਦੇ ਲੋਕ ਇਹਨਾਂ ਗੇੜਿਆਂ ਨੂੰ ਨਹੀਂ ਵੇਖਦੇ। ਪੰਜਾਬ ਦੇ ਲੋਕ ਦੋਸ਼ੀਆਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਵੇਖਣਾ ਚਾਹੁੰਦੇ ਆ। ਇਸ ਕਰਕੇ ਪੰਜਾਬ ਦੀ ਸਰਕਾਰ, ਮੁੱਖ ਮੰਤਰੀ, ਕੈਬਨਿਟ ਮੰਤਰੀ, ਇਹ ਸਾਰੇ ਇੱਕ ਮੱਤ ਹੋ ਕੇ ਦੋਸ਼ੀਆਂ ਨੂੰ ਕਾਨੂੰਨ ਦੇ ਕਟਹਿਰੇ 'ਚ ਖੜ੍ਹਾ ਕਰ ਦਿਓ ਤੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਡੱਕ ਦਿਓ, ਚਾਹੇ ਉਹ ਸੌਦਾ ਸਾਧ ਆ, ਉਹਦੇ ਪੈਰੋਕਾਰ ਆ, ਤੇ ਚਾਹੇ ਬਾਦਲ ਕੇ ਆ, ਚਾਹੇ ਮਜੀਠੀਆ, ਚਾਹੇ ਸੈਣੀ, ਚਾਹੇ ਕੋਈ ਵੀ ਆ। ਅਸੀਂ ਪਹਿਲੇ ਦਿਨ ਤੋਂ ਕਿਹਾ ਕਿ ਕਿਸੇ ਬੇਗੁਨਾਹ ਨੂੰ ਸਜ਼ਾ ਹੋਣੀ ਨਹੀਂ ਚਾਹੀਦੀ ਤੇ ਗੁਨਾਹਗਾਰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਭਾਵੇਂ ਕਿੱਡਾ ਵੱਡਾ ਅਫਸਰ ਹੋਵੇ ਤੇ ਭਾਵੇਂ ਕਿੱਡਾ ਵੱਡਾ ਮੰਤਰੀ ਸੰਤਰੀ ਹੋਵੇ। ਇਹ ਪੰਥ ਤੇ ਪੰਜਾਬ ਦੇ ਲੋਕ ਇਨਸਾਫ ਚਾਹੁੰਦੇ ਆ। ਦੁਨੀਆ ਭਰ ਵਿੱਚ ਵਸਦੀਆਂ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਜੁੜੀਆਂ ਨੇ ਇਸ ਮੋਰਚੇ ਦੇ ਨਾਲ, ਤਾਂ ਹੀ ਉਹ ਤਨ ਮਨ ਧਨ ਦਾ ਸਹਿਯੋਗ ਦੇ ਰਹੀਆਂ ਨੇ, ਟਿਕਟਿਕੀ ਲਾ ਕੇ ਦੇਖ ਰਹੀਆਂ ਕਦੋਂ ਬਰਗਾੜੀ ਦਾ ਮੋਰਚਾ ਸਫਲ ਹੋਵੇ, ਕਦੋਂ ਮੰਗਾਂ ਮੰਨੀਆਂ ਜਾਣ। ਬੇਅਦਬੀ ਦੇ ਦੋਸ਼ੀ ਬਰਗਾੜੀ, ਕੋਟਕਪੂਰੇ, ਬਹਿਬਲ ਦੇ ਦੋਸ਼ੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਣ ਤੇ ਬੰਦੀ ਸਿੰਘ ਰਿਹਾਅ ਹੋਣ। ਅਰਦਾਸਾਂ ਕਰ ਰਹੇ ਆ ਗੁਰੂ ਕੇ ਸਿੱਖ ਦੇਸ਼ ਵਿਦੇਸ਼ਾਂ ਦੇ ਅੰਦਰ। ਸੋ ਆਓ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰੀਏ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੀਆਂ ਸੰਗਤਾਂ ਆਪਣੀਆਂ ਮੰਗਾਂ ਨੂੰ ਦੁਹਰਾ ਲਈਏ ਤੇ ਪੰਥਕ ਨਾਅਰਿਆਂ 'ਚ ਗੂੰਜਾਂ ਪਾ ਦਈਏ। ਗੁਰੂ ਕੀਆਂ ਲਾਡਲੀਆਂ ਫੌਜਾਂ, ਨਿਹੰਗ ਸਿੰਘ, ਜਿੰਨੇ ਮਾਈ ਭਾਈ ਇੱਥੇ ਰਾਜਨੀਤਿਕ, ਧਾਰਮਿਕ ਆਗੂ ਸਾਹਿਬਾਨ, ਪੰਚ, ਸਰਪੰਚ, ਸੰਤ ਮਹਾਂਪੁਰਸ਼ ਜੁੜ ਬੈਠੇ ਹੋ, ਬੁਲੰਦ ਆਵਾਜ਼ ਦੇ ਵਿੱਚ ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਓ ਸਾਰੇ ਸ਼ਾਮਲ ਹੋਵੋ। ਬੇਅਦਬੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਬੇਅਦਬੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਬਰਗਾੜੀ, ਬਹਿਬਲ, ਕੋਟਕਪੂਰਾ ਕਾਂਡ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਸਿੰਘਾਂ ਨੂੰ ਸ਼ਹੀਦ ਕਰਨ ਵਾਲੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਬੰਦੀ ਸਿੰਘ ਰਿਹਾਅ ਕਰੋ। ਬੰਦੀ ਸਿੰਘ ਰਿਹਾਅ ਕਰੋ। ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ, ਪੰਥ ਕੀ। ਝੂਲ ਤੇ ਨਿਸ਼ਾਨ ਰਹੇ, ਲਾਗ ਤੇ ਦੀਵਾਨ ਰਹੇ। ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ। ਬਰਗਾੜੀ ਇਨਸਾਫ ਮੋਰਚਾ, ਬਰਗਾੜੀ ਇਨਸਾਫ ਮੋਰਚਾ। ਸਰਬੱਤ ਖਾਲਸਾ, ਸਰਬੱਤ ਖਾਲਸਾ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ। ਬੋਲੇ ਸੋ ਨਿਹਾਲ।
ਆਓ ਖਾਲਸਾ ਜੀ, ਇੱਕ ਵਾਰ ਫੇਰ ਸਾਰਿਆਂ ਦਾ ਧੰਨਵਾਦ। ਬਾਬਾ ਇਕਬਾਲ ਸਿੰਘ ਲੰਗੇਆਣੇ ਵਾਲੇ, ਉਹਨਾਂ ਨੇ ਵੀ ਬਚਨ ਸੁਣਾਏ, ਸੰਗਤਾਂ ਨੂੰ ਧੰਨਵਾਦ। ਭਾਈ ਸਾਧੂ ਸਿੰਘ ਧੰਮੋ, ਦਰਸ਼ਨ ਸਿੰਘ ਦਲੇਰ, ਬੀਬੀ ਸੁਰਿੰਦਰ ਕੌਰ ਕਲਹਿਰੀ ਵਾਲੇ, ਔਰ ਇਸੇ ਤਰ੍ਹਾਂ ਸਿੱਧਵਾਂ ਕਾਲਜ ਵਾਲੀਆਂ ਬੀਬੀਆਂ ਦਾ ਜਥਾ, ਉਹਨਾਂ ਦਾ ਵੀ ਧੰਨਵਾਦ। ਜਥੇਦਾਰ ਬਰਮਾ ਸਿੰਘ ਜਨਾਲ, ਪੰਥਕ ਸੇਵਾ ਲਹਿਰ ਦਾਦੂ ਸਾਹਿਬ ਸੰਗਰੂਰ ਦੇ ਮੁੱਖ ਸੇਵਾਦਾਰ, ਉਹਨਾਂ ਦਾ ਵੀ ਧੰਨਵਾਦ। ਭਾਈ ਸਰਬਜੀਤ ਸਿੰਘ ਗੱਤਕਾ ਕੋਚ, ਭਾਈ ਡੱਲ ਸਿੰਘ ਅਕੈਡਮੀ ਤਲਵੰਡੀ ਸਾਬੋ ਔਰ ਕੈਲੀਫੋਰਨੀਆ ਗੱਤਕਾ ਦਲ, ਉਹਨਾਂ ਦਾ ਵੀ ਧੰਨਵਾਦ। ਭਾਈ ਦਵਿੰਦਰ ਸਿੰਘ Belgium, America, Canada, England, German, France, Kuwait, Dubai, ਸਭ ਸੰਗਤਾਂ ਦਾ, ਜਥੇਬੰਦੀਆਂ ਦਾ ਧੰਨਵਾਦ ਜਿਹੜੇ ਸਮਰਥਨ ਦੇ ਰਹੇ। ਭਾਈ ਰਣਜੀਤ ਸਿੰਘ ਬਾਂਦਰ ਔਰ ਜਿੰਨੇ ਬਾਕੀ ਸਿੰਘ ਇੱਥੇ ਲਗਾਤਾਰ, ਜਗਦੀਪ ਸਿੰਘ ਭੁੱਲਰ, ਮਨਵੀਰ ਸਿੰਘ ਮੰਡ ਜੋ ਸੇਵਾ ਨਿਭਾ ਰਹੇ, ਭਾਈ ਗਿਆਨ ਸਿੰਘ ਮੰਡ ਜੋ ਜਥੇ ਲੈ ਕੇ ਵੀ ਆਉਂਦੇ ਗੁਰਮੁਖ ਪਿਆਰਿਓ, ਭਾਈ ਜਤਿੰਦਰ ਸਿੰਘ, ਰਾਗੀ ਸਿੰਘ ਸੈਦਾ ਰੋਹਿਲਾ ਤੋਂ, ਭਾਈ ਕੁਲਵੰਤ ਸਿੰਘ ਮਾਸੀਕੇ, ਕੁੰਡਾ ਸਿੰਘ ਬੁਰਜ ਹਰੀ, ਹਰਦਿੱਤ ਸਿੰਘ ਭਲੂਰ, ਲੱਖਾ ਸਿੰਘ ਸਾਦਿਕ, ਸਾਰੇ ਹੀ ਸਿੰਘ ਔਰ ਸਾਡੇ ਪੱਤਰਕਾਰ ਵੀਰ ਜਿਹੜੇ ਨੇ KTV ਵਾਲੇ, ਜਿਹੜੇ ਲਗਾਤਾਰ ਲਾਈਵ, ਡੀ ਲਾਈਵ ਔਰ ਇਸੇ ਤਰ੍ਹਾਂ ਵੈਬ ਚੈਨਲਾਂ ਵਾਲੇ ਵੀਰ ਔਰ ਪੱਤਰਕਾਰ ਵੀਰ ਮਨਪ੍ਰੀਤ ਸਿੰਘ, ਕੁਲਦੀਪ ਸਿੰਘ ਮਲਕੇ, ਸੁਖਰਾਜ ਗੁੰਦਾਰਾ, ਲਖਵਿੰਦਰ ਸ਼ਰਮਾ, ਅਮਨ ਗੁਲਾਟੀ, ਇਹ ਸਾਰੇ ਬਰਗਾੜੀ ਤੋਂ ਪੱਤਰਕਾਰ ਵੀਰ ਵੱਖ-ਵੱਖ ਅਖਬਾਰਾਂ ਦੇ, ਇਹਨਾਂ ਦਾ ਵੀ ਧੰਨਵਾਦ ਹੈ। ਆਓ ਸਾਰੀਆਂ ਮਾਈਆਂ, ਬੀਬੀਆਂ, ਭੈਣਾਂ, ਬੱਚੀਆਂ ਦਾ ਵੀ ਵਿਸ਼ੇਸ਼ ਧੰਨਵਾਦ। ਜਿੰਨੇ ਵੀ ਜਥੇ ਆਏ ਆ ਔਰ ਜਿੰਨੇ ਵੀ ਰਾਗੀ ਢਾਡੀ ਪ੍ਰਚਾਰ ਜੋ ਲੰਗਰਾਂ ਦੀ ਸੇਵਾ ਲੈ ਕੇ ਆਏ ਵੱਖ-ਵੱਖ ਥਾਵਾਂ ਤੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਗੁਰਮੁਖ ਪਿਆਰਿਓ। ਕੱਲ੍ਹ ਵੀ, ਅੱਜ ਵੀ, ਰੋਜ਼ਾਨਾ ਹੀ ਲਗਾਤਾਰ ਸੰਗਤਾਂ ਗੁਰੂ ਕੇ ਲੰਗਰਾਂ ਦੀ ਬਰਗਾੜੀ ਤੋਂ, ਬੁਰਜ ਹਰੀ ਤੋਂ ਔਰ ਇਸੇ ਤਰ੍ਹਾਂ ਮਲਕੇ ਨਗਰ ਤੋਂ ਔਰ ਰਣ ਸਿੰਘ ਵਾਲਾ ਤੋਂ, ਝੱਖੜ ਵਾਲੇ ਤੋਂ, ਗੁਦਾਰੇ ਤੋਂ, ਢਿਲਵਾਂ ਤੋਂ, ਵੱਖ-ਵੱਖ ਥਾਵਾਂ ਤੋਂ ਲੰਗਰਾਂ ਦੀ ਸੇਵਾ ਜੋ ਸਿੱਖ ਸੰਗਤਾਂ ਕਰ ਰਹੀਆਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਦਲ ਪੰਥ, ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਔਰ ਮਾਲਵਾ ਤਰਨਾ ਦਲ ਅਰਬਾਂ ਖਰਬਾਂ, ਉਹਨਾਂ ਦਾ, ਜਥੇਦਾਰ ਸਾਹਿਬਾਨਾਂ, ਸਾਰੇ ਨਿਹੰਗ ਸਿੰਘਾਂ ਦਾ, ਗੁਰੂ ਕੀਆਂ ਲਾਡਲੀਆਂ ਫੌਜਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੋ ਚੜ੍ਹਦੀ ਕਲਾ ਦੇ ਨਾਲ ਗੁਰਮੁਖ ਪਿਆਰਿਓ ਸਾਰੀਆਂ ਸੇਵਾਵਾਂ ਨਿਭਾ ਰਹੇ ਆ। ਜਥੇਦਾਰ ਭਾਈ ਧਿਆਨ ਸਿੰਘ ਜੀ ਮੰਡ ਵੱਲੋਂ, ਸਾਰੇ ਜਥੇਦਾਰ ਸਾਹਿਬਾਨਾਂ ਵੱਲੋਂ ਦਿਲ ਦੀਆਂ ਗਹਿਰਾਈਆਂ ਚੋਂ ਸਾਰਿਆਂ ਦਾ ਧੰਨਵਾਦ। ਅਗਲਾ ਪ੍ਰੋਗਰਾਮ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਨਾਂ ਪਾਸੋਂ ਸਰਵਣ ਕਰੋ। ਸਾਰੀਆਂ ਸੰਗਤਾਂ ਚੜ੍ਹਦੀ ਕਲਾ ਦੇ ਨਾਲ, ਜਿਨ੍ਹਾਂ ਨੇ ਬਾਦਲਾਂ ਦਾ ਥਾਂ ਥਾਂ ਤੇ ਵਿਰੋਧ ਕੀਤਾ, ਦਿਖਾਵੇ ਕੀਤੇ ਆ, ਉਹ ਵੀ ਵਧਾਈ ਦੇ ਪਾਤਰ ਹੈ ਕਿ ਪੰਥ ਦੋਖੀਆਂ, ਗੁਰੂ ਗ੍ਰੰਥ ਸਾਹਿਬ ਦੇ ਦੋਖੀਆਂ ਨੂੰ ਕੋਈ ਮੂੰਹ ਨਾ ਲਾਵੇ ਉਹੋ ਜਿਹੇ ਬੰਦਿਆਂ ਨੂੰ ਜਿਹੜੇ ਰਾਜਨੀਤੀ, ਸਿਆਸਤ, ਗੁਰੂ ਗ੍ਰੰਥ ਪੰਥ ਦੇ ਗੁਰਮੁਖ ਪਿਆਰਿਓ ਨੁਕਸਾਨ ਕਰਕੇ ਸਿਆਸਤ ਚਮਕਾਉਣਾ ਚਾਹੁੰਦੇ ਆ। ਉਹਨਾਂ ਤੋਂ ਆਪਾਂ ਸਾਰਿਆਂ ਨੇ ਸੁਚੇਤ ਹੋਣਾ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਸਾਰਿਆਂ ਦਾ ਬਹੁਤ ਧੰਨਵਾਦ। ਫਤਿਹ ਦੀ ਸਾਂਝ ਗੱਜ ਕੇ ਕਰਿਓ ਸਾਰੇ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।